ਲੋਕ ਧਰਮ ਕਮਾਉਂਦੇ ਨੇ, ਮਾਂ ਪਿਓ ਦੀ ਸੇਵਾ ਕਰਦੇ ਨੇ, ਵੱਡਿਆਂ ਦੀ ਸੇਵਾ ਕਰਦੇ ਨੇ, ਬਜ਼ੁਰਗਾਂ ਦੀ ਸੇਵਾ ਕਰਦੇ ਨੇ, ਸਤ ਧਰਮ ਤੇ ਖੜੇ ਨੇ। ਤੇ ਨਹੀਂ ਤਾਂ ਪਿਆਰਿਓ, ਖੂਨ ਦਾ ਪਾਣੀ ਬਣਿਆ ਫਿਰਦਾ ਹੈ। ਪੁੱਤ ਨਹੀਂ ਸਿਆਣਦਾ ਪਿਓ ਨੂੰ, ਧੀ ਨਹੀਂ ਮਾਂ ਪਿਓ ਦੇ ਆਖੇ ਲੱਗਦੀ, ਮਰਜ਼ੀ ਦੇ ਨਾਲ ਤੁਰੇ ਫਿਰਦੇ ਨੇ ਸਾਰੇ। ਉਹ ਧਰਤੀ ਦਾ ਨਾਸ ਹੋਇਆ ਪਿਆ ਪਿਆਰਿਓ, ਧਰਤੀ ਆ ਸਾਰੀ ਧਰਤੀ ਹੋਇਆ। ਪਰ ਜਿੱਥੇ ਮਹਾਂਪੁਰਖਾਂ ਦੀ ਕਿਰਪਾ ਹੈ, ਜਿੱਥੇ ਦ੍ਰਿਸ਼ਟੀ ਹੈ, ਉਹਨਾਂ ਦੇ ਜਿਹੜੇ ਘਰ ਨੇ ਉਹ ਸਤ ਧਾਮ ਬਣੇ ਪਏ ਨੇ, ਜਿਹਨੂੰ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਸੀ ਘਰ ਘਰ ਅੰਦਰ ਧਰਮਸਾਲ। ਕਹਿੰਦੇ ਉਹਨਾਂ ਦੇ ਘਰ ਧਰਮ ਦੀ ਸਾਲ, ਜਿੱਥੇ ਧਰਮ ਦੀ ਗੱਲ ਹੁੰਦੀ ਹੈ। ਸੋ ਧਿਆਨ ਉੱਥੇ ਲੈ ਕੇ ਆਓ। ਤੇ ਨਗਰ ਦੇ ਵਿੱਚ ਆਉਂਦੇ ਨੇ ਮਹਾਤਮਾ, ਤੇ ਮਹਾਤਮਾ ਜੀ ਨੇ ਕਰੀ ਸ੍ਰੀ ਨਾਥ ਜੀ ਦੀ ਮਹਿਮਾ। ਆਪਾਂ ਜਿਵੇਂ ਸੁਣਦੇ ਆ ਬਾਂਕੇ ਬਿਹਾਰੀ ਦੀ ਮਹਿਮਾ, ਐਵੇਂ ਗੋਵਰਧਨ ਸ੍ਰੀ ਨਾਥ ਜੀ ਦੀ ਮਹਿਮਾ ਕਰੀ ਵੀ ਉਹਨਾਂ ਦੇ ਦਰਸ਼ਨ ਕਰਕੇ, ਉਹਨਾਂ ਦੀ ਸੇਵਾ ਕਰਕੇ ਜੋ ਵੀ ਮੰਗਦਾ ਇੱਛਾ ਪੂਰੀਆਂ ਹੁੰਦੀਆਂ ਨੇ। ਤੇ ਐਸੀ ਐਸੀ ਲੀਲਾ ਸੁਣੀ। ਤੇ ਉਹ ਜਿਹੜਾ ਬੱਚਾ ਸੀ ਨਾ, ਉਹਦੇ ਮਨ 'ਚ ਜਾਗਿਆ, ਮੈਂ ਵੀ ਸ੍ਰੀ ਨਾਥ ਜੀ ਦੇ ਦਰਸ਼ਨ ਕਰਕੇ ਆਵਾਂ। ਹੁੰਦਾ ਹੀ ਹੈ ਨਾ, ਤੁਸੀਂ ਵੀ ਕਿਤੇ ਬਾਰੇ ਸੁਣੋ, ਮਨ 'ਚ ਆਉਂਦਾ ਨਾ ਵੀ ਅਸੀਂ ਵੀ ਜਾ ਕੇ ਆਈਏ। ਜੇ ਵੈਸੇ ਹੀ ਪਤਾ ਲੱਗ ਜੇ ਫਲਾਣੇ ਬਾਬੇ ਦੇ ਥੌਲੇ ਕਰਨ ਦੇ ਨਾਲ ਠੀਕ ਹੁੰਦਾ, ਜਦੀ ਹੁੰਦਾ ਆਪਾਂ ਵੀ ਦੇਖ ਕੇ ਆਉਣੇ ਆ ਜਾ ਕੇ। ਹੁੰਦਾ ਕਿ ਨਹੀਂ ਹੁੰਦਾ? ਸਾਰਿਆਂ 'ਚ ਹੁੰਦਾ। ਤੇ ਜੇ ਕਿਸੇ ਗੁਰੂ ਦੀ, ਪੀਰ ਦੀ, ਸਾਧੂ ਦੀ, ਰੱਬ ਦੇ ਪਿਆਰੇ ਦੀ ਜਾਂ ਕਿਸੇ ਧਾਮ ਦੀ ਮਹਿਮਾ ਸੁਣ ਲਈਏ, ਮਨ ਚ ਆਉਂਦਾ ਅਸੀਂ ਵੀ ਦਰਸ਼ਨ ਕਰੀਏ, ਅਸੀਂ ਵੀ ਜੀਵਨ ਸਫਲ ਕਰੀਏ। ਪਰ ਜੇ ਸੁਣਿਆ ਹੋਵੇ, ਉਹ ਵੀ ਤਰੀਕੇ ਦੇ ਨਾਲ ਸੁਣਿਆ ਹੋਵੇ, ਕਿਸੇ ਰੱਬ ਦੇ ਪਿਆਰੇ ਸਾਧੂ ਤੋਂ ਸੁਣਿਆ ਹੋਵੇ, ਫਿਰ ਪ੍ਰੇਮਾ ਭਗਤੀ ਪੈਦਾ ਹੁੰਦੀ ਹੈ। ਤੇ ਜੇ ਸੰਸਾਰੀ ਬੰਦੇ ਤੋਂ ਵੈਸੇ ਸੁਣਿਆ ਹੋਵੇ, ਫਿਰ ਤਾਂ ਐਂ ਹੁੰਦਾ ਉੱਥੇ ਜਾਣਾ ਮੁੰਡਾ ਹੋਊਗਾ ਜਾਇਆ ਹੀ, ਇਹ ਮੱਥਾ ਟੇਕ ਕੇ ਆਉਂਦਾ, ਬਾਬਾ ਜੀ ਮੇਰੇ ਘਰ ਵੀ ਮੁੰਡਾ ਹੋ ਜੇ, ਫਿਰ ਕਹੀ ਜਾਂਦਾ ਖਾਸਾ ਚਿਰ ਹੋ ਗਿਆ ਜਾਂਦੇ ਨੂੰ, ਪਰ ਪ੍ਰੇਮਾ ਭਗਤੀ ਨਹੀਂ ਹੁੰਦੀ, ਪਰ ਮਿਲਦਾ ਉੱਥੋਂ ਫਿਰ ਕੁਛ ਨਹੀਂ। ਇਹ ਗੱਲ ਚੇਤੇ ਰੱਖਿਓ, ਇਹ ਸਮਝਣ ਵਾਲੀਆਂ ਗੱਲਾਂ ਨੇ। ਪ੍ਰੇਮਾ ਭਗਤੀ ਤੋਂ ਬਿਨਾਂ ਕੁਝ ਨਹੀਂ ਪ੍ਰਾਪਤ ਹੁੰਦਾ। ਇਹਨੇ ਸੁਣਿਆ ਸ੍ਰੀ ਨਾਥ ਜੀ, ਉਹਨਾਂ ਦੇ ਜਿਹੜਾ ਦਰਸ਼ਨ ਕਰਦਾ ਹੈ ਉਹ ਨਿਹਾਲ ਹੋ ਜਾਂਦਾ ਹੈ, ਅੰਦਰ ਤਾਂਘ ਜਾਗੀ, ਮੈਂ ਵੀ ਸ੍ਰੀ ਨਾਥ ਜੀ ਦੇ ਦਰਸ਼ਨ ਕਰਾਂ। ਆਪਣੇ ਪਿਤਾ ਨੂੰ ਕਹਿਣ ਲੱਗਿਆ, ਪਿਤਾ ਜੀ ਮੈਂ ਸ੍ਰੀ ਨਾਥ ਜੀ ਦੇ ਦਰਸ਼ਨ ਕਰਨ ਜਾਣਾ। ਪਿਤਾ ਜੀ ਕਹਿੰਦੇ ਕੋਈ ਗੱਲ ਨਹੀਂ, ਕੱਲਾ ਕੱਲਾ ਪੁੱਤਰ ਸੀ, ਤੈਨੂੰ ਲੈ ਕੇ ਜਾਊਂ। ਇੱਕ ਦੋ ਦਿਨ, 4 ਦਿਨ, ਉਹਦੇ ਅੰਦਰ ਹੋਰ ਜਿਗਿਆਸਾ ਵੱਧਦੀ ਗਈ, ਕਦੋਂ ਜਾਵਾਂ, ਕਦੋਂ ਜਾਵਾਂ, ਕਦੋਂ ਜਾਵਾਂ। ਹੁੰਦਾ ਨਾ ਕਾਹਲ ਮਨ, ਮੈਂ ਛੇਤੀ ਜਾਣਾ। ਜਦੋਂ ਜਿਗਿਆਸਾ ਵੱਧਦੀ ਹੈ ਉਦੋਂ ਨਾਲ ਪ੍ਰੇਮ ਵੀ ਪੈਦਾ ਹੁੰਦਾ ਜਾਣ ਦਾ। ਤੇ ਇੱਕ ਦਿਨ, 2 ਦਿਨ, 10 ਦਿਨ ਲੰਘ ਗਏ, ਪਿਤਾ ਜੀ ਦੇ ਖਹਿੜੀ ਪੈ ਗਿਆ, ਮੈਂ ਤਾਂ ਜਾਣਾ ਹੈ, ਮੈਨੂੰ ਲੈ ਕੇ ਜਾਓ, ਕੱਲਾ ਕੱਲਾ ਬੱਚਾ ਪੁੱਤਰ ਲੈ ਕੇ ਜਾਵਾਂਗੇ। ਕੁਦਰਤੀ ਉਹ ਜਿਹੜਾ ਮੰਤਰੀ ਸੀ ਰਾਜੇ ਦਾ, ਉਹਦਾ ਪਿਤਾ ਸੀ, ਉਹਦੇ ਮਨ 'ਚ ਉਹਨੂੰ ਨਾ ਕੰਮ ਪੈ ਗਿਆ ਆਗਰੇ, ਕਿਸੇ ਕਾਰਨ ਕਰਕੇ ਆਗਰੇ ਜਾਣਾ ਸੀ। ਉਹਨੇ ਸੋਚਿਆ ਵੀ ਹੁਣ ਮੈਂ ਆਗਰੇ ਤਾਂ ਜਾਣਾ ਹੀ ਹੈ, ਕਿਉਂ ਨਾ ਮੈਂ ਇਹ ਦਾਸ ਨੂੰ ਨਾਲ ਲੈ ਜਾਂ।
ਕਹਿਣ ਲੱਗਿਆ, ਪੁੱਤਰ ਤੂੰ ਮੇਰੇ ਨਾਲ ਚੱਲ, ਮੈਂ ਆਗਰੇ ਜਾਣਾ, ਨਾਲੇ ਤੈਨੂੰ ਮੁੜਦਾ ਹੋਇਆ ਜਾਂ ਜਾਂਦਾ ਹੋਇਆ ਦਰਸ਼ਨ ਕਰਾ ਦੂੰਗਾ। ਕਹਿਣ ਲੱਗਿਆ ਠੀਕ ਹੈ। ਚਾਅ ਚੜ੍ਹ ਗਿਆ ਬੱਚੇ ਨੂੰ, ਪੈਰ ਨਹੀਂ ਥੱਲੇ ਲੱਗਦਾ, ਕਦੋਂ ਪਿਤਾ ਤੁਰੂਗਾ, ਕਦੋਂ ਜਾਵਾਂਗੇ, ਕਾਹਲੀ ਹੁੰਦੀ ਹੈ ਨਾ ਬੱਚਿਆਂ ਨੂੰ, ਕਦੋਂ ਤੁਰਨਗੇ। ਚਲੋ ਜਦੋਂ ਚੱਲ ਪਏ, ਸਾਰੇ ਰਸਤੇ ਪਿਤਾ ਜੀ ਮੈਂ ਸ੍ਰੀ ਨਾਥ ਜੀ ਦੇ ਦਰਸ਼ਨ ਕਰੂੰਗਾ ਤੇ ਮੈਂ ਬਹੁਤ ਮਹਿਮਾ ਸੁਣੀ ਹੈ, ਅੰਦਰ ਪ੍ਰੇਮ ਵੱਧਦਾ ਜਾਂਦਾ ਹੈ। ਉਹ ਸਿੱਧਾ ਹੀ ਆਗਰੇ ਲੈ ਗਿਆ। ਹੁਣ ਇਹਨੂੰ ਆਇਆ ਵੀ ਕਦੋਂ ਸ੍ਰੀ ਨਾਥ ਜੀ ਦੇ ਦਰਸ਼ਨ ਕਰੀਏ। ਆਗਰੇ ਪਹੁੰਚਿਆ, ਉੱਥੇ ਬਾਰ-ਬਾਰ ਪੁੱਛੀ ਜਾਂਦਾ, ਪਿਤਾ ਜੀ ਕਦੋਂ ਜਾਵਾਂਗੇ? ਹੁੰਦਾ ਨਾ ਬੱਚੇ ਨੂੰ, ਆਪਾਂ ਕਦੋਂ ਜਾਵਾਂਗੇ? ਕਹਿੰਦਾ ਜਾਵਾਂਗੇ। ਵਾਪਸ ਮੁੜਿਆ, ਮਥੁਰਾ ਆ ਗਿਆ। ਪਿਤਾ ਜੀ ਹੁਣ ਆਪਾਂ ਗੋਵਰਧਨ ਸ੍ਰੀ ਨਾਥ ਜੀ ਦੇ ਦਰਸ਼ਨ ਕਰਨ ਜਾਵਾਂਗੇ ਨਾ? ਉਹ ਕਹਿਣ ਲੱਗਿਆ ਹਾਂ ਪੁੱਤਰ ਜਾਵਾਂਗੇ, ਚੱਲ। ਉੱਥੇ ਲੈ ਗਿਆ। ਸ਼ਾਮ ਦਾ ਟਾਈਮ ਹੋ ਗਿਆ, ਜਿਵੇਂ ਸੰਧਿਆ ਦਾ ਟਾਈਮ ਹੋ ਜਾਂਦਾ, ਆਰਤੀਆਂ ਹੁੰਦੀਆਂ ਨੇ। ਹੁਣ ਆਰਤੀਆਂ ਦਾ ਨਜ਼ਾਰਾ ਤਾਂ ਆਰਤੀਆਂ ਦਾ ਹੁੰਦਾ ਨਾ। ਤੁਸੀਂ ਗੰਗਾ ਤੇ ਜਾਂਦੇ ਹੋ, ਜਦੋਂ ਆਰਤੀ ਦਾ ਨਜ਼ਾਰਾ ਉਹ ਦੇਖਣ ਵਾਲਾ। ਕਿਸੇ ਧਾਮ ਤੇ ਜਾਈਏ, ਜਦੋਂ ਸ਼ੰਖ ਵੱਜਦੇ ਨੇ, ਘੜਿਆਲ ਵੱਜਦੇ ਨੇ, ਆਰਤੀ ਦਾ ਨਜ਼ਾਰਾ ਹੀ ਕੁਛ ਹੋਰ ਹੁੰਦਾ ਹੈ, ਕਿਉਂਕਿ ਜਦੋਂ ਆਰਤੀ ਹੁੰਦੀ ਹੈ ਉਦੋਂ ਸਾਖਸ਼ਾਤ ਭਗਵਾਨ ਹਾਜ਼ਰ ਹੁੰਦੇ, ਸਾਖਸ਼ਾਤ ਹਾਜ਼ਰ ਹੁੰਦੇ ਨੇ। ਤੇ ਆਪਾਂ ਲੋਕ ਤਾਂ ਆਰਤੀਆਂ ਦੇ ਵਿੱਚ ਘੱਟ ਹੀ ਜਾਂਦੇ ਹਾਂ। ਉਹ ਤਾਂ ਐਂ ਹੁੰਦਾ ਵੀ ਪੁਜਾਰੀ ਦੀ ਡਿਊਟੀ ਆਪੇ ਕਰ ਲਓ, ਆਪਾਂ ਤਾਂ ਅੱਗੋਂ ਪਿੱਛੋਂ ਮੱਥਾ ਟੇਕ ਕੇ ਆਵਾਂਗੇ। ਇਹ ਪਤਾ ਹੀ ਨਹੀਂ ਹੁੰਦਾ ਵੀ ਕਿਹੜੇ ਟਾਈਮ ਜਾਣਾ, ਸੰਧਿਆ ਦਾ ਟਾਈਮ ਤਾਂ ਤਾਂ ਹੀ ਹੈ ਨਾ। ਤੇ ਪਿਆਰਿਓ, ਉਧਰੋਂ ਆਰਤੀ ਹੁੰਦੀ ਸੀ, ਉਧਰੋਂ ਇਹ ਭੇਜ ਚਲੇ ਗਏ ਤੇ ਉਧਰੋਂ ਭਗਵਾਨ ਦੇ ਜਦੋਂ ਸਾਹਮਣੇ ਦਰਸ਼ਨ ਕਰੇ, ਜਦੋਂ ਪ੍ਰੇਮ ਹੁੰਦਾ ਹੈ, ਪ੍ਰੇਮ ਦੇ ਵਿੱਚ ਮਨ ਖੁੱਲਦਾ ਹੈ। ਧੰਨੇ ਦੇ ਅੰਦਰ ਪ੍ਰੇਮ ਸੀ, ਨਾਮਦੇਵ ਜੀ ਦੇ ਅੰਦਰ ਪ੍ਰੇਮ ਸੀ, ਮੀਰਾ ਦੇ ਅੰਦਰ ਪ੍ਰੇਮ ਸੀ। ਮੀਰਾ ਪਦ ਗਾਉਂਦੀ ਸੀ, ਮੀਰਾ ਹੱਥ ਸਤਾਰ ਥਾ ਪਦ ਗਾਵੇ ਲਿਓ ਲਾਏ, ਪੱਥਰ ਕੀ ਤੇ ਪ੍ਰੀਤਮਾ ਜਾਵੇ ਗਈ ਸਮਾਏ। ਇੰਨਾ ਪ੍ਰੇਮ, ਕਹਿੰਦੇ ਪੱਥਰ ਦੀ ਮੂਰਤੀ 'ਚ ਸਮਾ ਗਈ। ਧੰਨੇ ਨੂੰ ਪੱਥਰ ਦੇ ਵਿੱਚੋਂ ਰੱਬ ਮਿਲ ਗਿਆ, ਨਾਮਦੇਵ ਨੂੰ ਠਾਕੁਰਾਂ ਦੇ ਵਿੱਚੋਂ, ਵਿਠਲ ਭਗਵਾਨ ਦੇ ਵਿੱਚੋਂ ਪ੍ਰਮਾਤਮਾ ਮਿਲ ਗਿਆ। ਇਹ ਤਾਂ ਪ੍ਰੇਮ ਦੀਆਂ ਗੱਲਾਂ ਨੇ। ਕਹਿੰਦੇ ਜਿਹਦੇ ਅੰਦਰ ਪ੍ਰੇਮ ਹੁੰਦਾ ਉਹ ਪੱਥਰ ਚੋਂ ਵੀ ਮਿਲ ਜਾਂਦਾ, ਜਿਹਦੇ ਅੰਦਰ ਪ੍ਰੇਮ ਨਾ ਹੋਵੇ ਸਾਹਮਣੇ ਵੀ ਖੜਾ ਹੋਵੇ, ਰੱਬ ਸਾਹਮਣੇ ਖੜਾ ਹੋਵੇ ਤੇ ਇਹ ਕਹਿੰਦਾ ਮੈਂ ਤੇਰੇ ਤੋਂ ਕੀ ਲੈਣਾ, ਮੈਂ ਰੱਬ ਤੋਂ ਕੀ ਲੈਣਾ। ਇੱਥੇ ਤਾਂ ਦੋ ਛੱਲੜ ਹੋ ਜਾਣ ਤੇ ਰੱਬ ਨੂੰ ਤਾਂ ਉਹੀ ਭੁੱਲ ਜਾਂਦਾ ਹੈ। ਜੇ ਕੋਈ ਪਦ ਮਿਲ ਜੇ ਤਾਂ ਭੁੱਲ ਜਾਂਦਾ ਹੈ, ਲੋਕ ਸਾਡੇ ਦੀ ਪ੍ਰਸ਼ੰਸਾ ਕਰਦੇ ਨੇ ਤਾਂ ਭੁੱਲ ਜਾਂਦਾ ਰੱਬ ਨੂੰ। ਹੁਣ ਇਹਦੇ ਅੰਦਰ ਪ੍ਰੇਮ ਜਾਗਿਆ ਹੋਇਆ ਸੀ। ਜਦੋਂ ਸ੍ਰੀ ਨਾਥ ਜੀ ਦੇ ਦਰਸ਼ਨ ਕਰੇ, ਸੁਧ ਕੀ ਨਾ ਸੁਧ ਰਹੀ, ਬੁੱਧ ਕੀ ਨਾ ਬੁੱਧ ਜੀ, ਭੁੱਲ ਗਿਆ ਆਪਣੇ ਆਪ ਨੂੰ। ਇੰਨਾ ਨਜ਼ਾਰਾ ਆਇਆ ਦਰਸ਼ਨਾਂ ਦਾ। ਪ੍ਰੇਮ ਦਾ ਨਜ਼ਾਰਾ ਕੁਛ ਹੋਰ ਹੁੰਦਾ ਹੈ ਪਿਆਰੇ, ਜਿਹਦੇ ਅੰਦਰ ਪ੍ਰੇਮ ਹੁੰਦਾ। ਉਦਾਂ ਤਾਂ ਪੱਥਰਾਂ ਦੀਆਂ ਮੂਰਤੀਆਂ ਹਜ਼ਾਰਾਂ ਹੀ ਪਈਆਂ ਨੇ, ਹਜ਼ਾਰਾਂ ਹਜ਼ਾਰਾਂ ਹੀ ਹੁੰਦੀਆਂ ਨੇ। ਜਿਵੇਂ ਉੱਥੇ ਗੱਲ ਕਰਦਾ ਸੀ, ਕਹਿੰਦੇ ਦੀਵਾ ਰਾਹ 'ਚ ਲੱਗਿਆ ਹੋਵੇ ਲੋਕ ਪਰੇ ਹੋ ਕੇ ਲੰਘਦੇ ਨੇ, ਦੀਵਾ ਮੰਦਰ 'ਚ ਲੱਗਿਆ ਹੋਵੇ ਕਹਿੰਦੇ ਮੱਥੇ ਟੇਕ ਟੇਕ ਜਾਂਦੇ ਨੇ। ਆਹ ਸੇਵਾਦਾਰ ਹੁਣੇ ਦੱਸਦਾ। ਐਵੇਂ ਪ੍ਰੇਮ ਵਾਲੀ ਅੱਖ ਹੋਵੇ, ਕਿਉਂਕਿ ਉਹ ਪ੍ਰੇਮ ਹੀ ਦੇਖਦਾ, ਹੋਰ ਕੁਝ ਨਹੀਂ ਦੇਖਦਾ।